ਅਦਾਕਾਰ ਤੇ ਗੁਰਦਾਸਪੁਰ ਤੋਂ ਐਮਪੀ ਸਨੀ ਦਿਓਲ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਕਿਹਾ ਜਾ ਰਿਹਾ ਹੈ ਕਿ ਹੁਣ ਸਨੀ ਦਿਓਲ ਨੂੰ ਇੱਕ ਝਟਕਾ ਲੱਗ ਚੁੱਕਾ ਹੈ। ਜੀ ਹਾਂ, ਇਸ ਵੇਲੇ ਦੀ ਬੇਹੱਦ ਵੱਡੀ ਖਬਰ ਹੈ ਕਿ ਜੂਹੂ ਦੇ ਵਿੱਚ ਸਥਿਤ ਸਨੀ ਦਿਓਲ ਦਾ ਬੰਗਲਾ ਹੁਣ ਨਿਲਾਮ ਕੀਤਾ ਜਾਏਗਾ। ਅਸਲ ਦੇ ਵਿੱਚ ਬੈਂਕ ਤੋਂ 55 ਕਰੋੜ ਦਾ ਕਰਜ਼ਾ ਲਿਆ ਗਿਆ ਸੀ ਸਨੀ ਦਿਓਲ ਹੁਣਾਂ ਦੇ ਵੱਲੋਂ, ਪਰ ਉਹ ਬੈਂਕ ਨੂੰ ਇਹ ਕਰਜ਼ਾ ਵਾਪਸ ਨਾ ਕਰ ਪਾਏ, ਜਿਸ ਤੋਂ ਬਾਅਦ ਬੈਂਕ ਨੇ ਹੁਣ ਨਿਲਾਮੀ ਦੀ ਗੱਲ ਸਾਹਮਣੇ ਰੱਖੀ ਹੈ। ਕਿਹਾ ਜਾ ਰਿਹਾ ਹੈ ਕਿ ਸਤੰਬਰ ਦੇ ਮਹੀਨੇ ਦੇ ਵਿੱਚ 25 ਤਰੀਕ ਇਹ ਪੂਰੀ ਫਾਈਨਲ ਕੀਤੀ ਗਈ ਹੈ ਕਿ 25 ਸਤੰਬਰ ਨੂੰ ਹੁਣ ਸਨੀ ਦਿਓਲ ਦਾ ਜੋ ਜੂਹੂ ਦੇ ਵਿੱਚ ਬੰਗਲਾ ਹੈ, ਉਸ ਨੂੰ ਨਿਲਾਮ ਕਰ ਦਿੱਤਾ ਜਾਏਗਾ। ਮਾਮਲਾ ਹੈ ਕਿ 55 ਕਰੋੜ ਰੁਪਏ ਦਾ ਕਰਜ਼ਾ ਬੈਂਕ ਤੋਂ ਸਨੀ ਦਿਓਲ ਦੇ ਵੱਲੋਂ ਲਿੱਤਾ ਗਿਆ ਸੀ, ਪਰ ਉਸ ਕਰਜ਼ੇ ਨੂੰ ਚੁਕਾ ਨਾ ਪਾਏ, ਜਿਸ ਤੋਂ ਬਾਅਦ ਹੁਣ ਉਹਨਾਂ ਦਾ ਜੂਹੂ ਦਾ ਬੰਗਲਾ ਹੈ ਜਿਹੜਾ ਕਿ ਨਿਲਾਮ ਕਰ ਦਿੱਤਾ ਜਾਏਗਾ ਬੈਂਕ ਦੇ ਵੱਲੋਂ। ਨਿਲਾਮੀ ਦੀ ਤਰੀਕ 25 ਸਤੰਬਰ 2023 ਰੱਖੀ ਗਈ ਹੈ ਤੇ ਪੋਸਟਰ ਸਾਂਝਾ ਕਰਕੇ ਬੈਂਕ ਦੇ ਵੱਲੋਂ ਇਹ ਜਾਣਕਾਰੀ ਜਿਹੜੀ ਹੈ ਉਹ ਲੋਕਾਂ ਦੇ ਨਾਲ ਸਾਂਝੀ ਕੀਤੀ ਗਈ। ਤੇ ਜਿੱਥੇ ਗੱਲ ਸਨੀ ਦਿਓਲ ਦੀ ਆਂਦੀ ਹੈ ਤੇ ਅੱਜ ਤੋਂ ਕੁਝ ਦਿਨ ਪਹਿਲਾਂ ਹੀ ਉਹਨਾਂ ਦੀ ਗਦਰ 2 ਫਿਲਮ ਰਿਲੀਜ਼ ਹੋਈ ਸੀਗੀ। ਫਿਲਮ 9 ਦਿਨ ਹੋ ਗਏ ਨੇ ਰਿਲੀਜ਼ ਹੋਈ ਨੂੰ ਤੇ ਇਸ 9 ਦਿਨ ਦੇ ਵਿੱਚ 350 ਕਰੋੜ ਦੇ ਕਰੀਬ ਦਾ ਜਿਹੜਾ ਕਮਾਈ ਹੈ ਉਹ ਇਸ ਫਿਲਮ ਦੇ ਵੱਲੋਂ ਕਰ ਲਈ ਗਈ ਹੈ। ਇੱਕ ਪਾਸੇ ਜਿੱਥੇ ਲਗਾਤਾਰ ਖੁਸ਼ੀਆਂ ਸਨੀ ਦਿਓਲ ਨੂੰ ਮਿਲ ਰਹੀਆਂ ਸੀ ਕਿ ਉਹਨਾਂ ਦੀ ਫਿਲਮ ਲੋਕਾਂ ਨੂੰ ਬੇਹੱਦ ਪਸੰਦ ਆ ਰਹੀ ਹੈ, ਲੰਬੇ ਸਮੇਂ ਤੋਂ ਲੋਕ ਉਹਨਾਂ ਦੀ ਫਿਲਮ ਦਾ ਇੰਤਜ਼ਾਰ ਕਰ ਰਹੇ ਸੀ, ਪਰ ਉਸ ਤੋਂ ਇਲਾਵਾ ਹੁਣ ਇਸ ਵੇਲੇ ਇੱਕ ਬੇਹੱਦ ਵੱਡਾ ਝਟਕਾ ਸਨੀ ਦਿਓਲ ਨੂੰ ਲੱਗ ਚੁੱਕਾ ਹੈ, ਕਿਉਂਕਿ ਉਹਨਾਂ ਦਾ ਬੰਗਲਾ ਬੈਂਕ ਦੇ ਵੱਲੋਂ ਨਿਲਾਮ ਕੀਤਾ ਜਾ ਰਿਹਾ ਹੈ। ਨਿਲਾਮੀ ਦਾ ਕਾਰਨ ਹੈ ਕਿ 55 ਕਰੋੜ ਰੁਪਏ ਦਾ ਕਰਜ਼ਾ ਸਨੀ ਦਿਓਲ ਹੁਣਾਂ ਦੇ ਵੱਲੋਂ ਬੈਂਕ ਤੋਂ ਲਿੱਤਾ ਗਿਆ ਸੀ, ਪਰ ਸਮਾਂ ਪੂਰਾ ਹੋਣ ਤੋਂ ਬਾਅਦ ਵੀ ਉਹਨਾਂ ਦੇ ਵੱਲੋਂ ਇਹ ਕਰਜ਼ਾ ਵਾਪਸ ਨਾ ਕੀਤਾ ਗਿਆ, ਜਿਸ ਤੋਂ ਬਾਅਦ ਬੈਂਕ ਦੇ ਵੱਲੋਂ ਇੱਕ ਵੱਡਾ ਐਕਸ਼ਨ ਲਿੱਤਾ ਗਿਆ ਹੈ ਤੇ ਇਹ ਐਕਸ਼ਨ ਝਟਕਾ ਬਣ ਕੇ ਸਾਹਮਣੇ ਆਇਆ ਹੈ ਸਨੀ ਦਿਓਲ ਦੇ ਲਈ, ਕਿਉਂਕਿ ਉਹਨਾਂ ਦਾ ਜੋ ਜੂਹੂ ਦੇ ਵਿੱਚ ਬੰਗਲਾ ਹੈ, ਹੁਣ ਉਸ ਬੰਗਲੇ ਨੂੰ ਨਿਲਾਮ ਕਰਕੇ ਆਪਣੇ ਪੈਸੇ ਬੈਂਕ ਦੇ ਵੱਲੋਂ ਵਸੂਲੇ ਜਾਣਗੇ। ਤੇ 55 ਕਰੋੜ ਦਾ ਕਰਜ਼ਾ ਸੀ ਤੇ ਹੁਣ ਬੈਂਕ ਦੇ ਵੱਲੋਂ ਇਹ ਪੈਸੇ ਪੂਰੇ ਕੀਤੇ ਜਾਣਗੇ। 25 ਸਤੰਬਰ 2023 ਨੂੰ ਜਿਹੜਾ ਘਰ ਦੀ ਨਿਲਾਮੀ ਹੈ ਉਹ ਕੀਤੀ ਜਾਏਗੀ। ਤਸਵੀਰਾਂ ਵੀ ਜਿਹੜੀਆਂ ਉਸ ਜੂਹੂ ਸਥਿਤ ਘਰ ਦੀਆਂ ਤੁਹਾਨੂੰ ਸਕਰੀਨ ਤੇ ਦਿਖਾਈਆਂ ਜਾ ਰਹੀਆਂ ਨੇ। ਪਰ ਜਿੱਥੇ ਗੱਲ ਸਨੀ ਦਿਓਲ ਦੀ ਆਂਦੀ ਹੈ ਤੇ ਗੁਰਦਾਸਪੁਰ ਤੋਂ ਉਹ ਐਮਪੀ ਵੀ ਰਹਿ ਚੁੱਕੇ ਨੇ। ਕੰਮਕਾਜ ਦੀ ਗੱਲ ਕੀਤੀ ਜਾਵੇ ਤੇ ਲੋਕਾਂ ਦਾ ਇਹੀ ਕਹਿਣਾ ਹੈ ਕਿ ਉਹਨਾਂ ਨੂੰ ਸ਼ਿਕਾਇਤ ਹੈ ਸਨੀ ਦਿਓਲ ਤੋਂ ਕਿ ਉਹਨਾਂ ਨੇ ਗੁਰਦਾਸਪੁਰ ਦੇ ਵਿੱਚ ਕੋਈ ਕੰਮਕਾਜ ਵੀ ਨਹੀਂ ਕਰਵਾਇਆ ਹੈ ਤੇ ਲਗਾਤਾਰ ਪਰ ਸਨੀ ਦਿਓਲ ਜਿਹੜੇ ਨੇ ਉਹ ਆਪਣੀ ਫਿਲਮ ਨੂੰ ਲੈ ਕੇ ਕੁਝ ਸਮੇਂ ਤੋਂ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਸੀ। ਗਦਰ 2 ਇਹ ਫਿਲਮ ਹੈ, ਗਦਰ ਜੋ ਪਹਿਲਾ ਪਾਰਟ ਫਿਲਮ ਦਾ ਆਇਆ ਸੀ ਉਹ ਲੋਕਾਂ ਦੇ ਵੱਲੋਂ ਕਾਫੀ ਪਸੰਦ ਕੀਤਾ ਗਿਆ ਸੀ ਤੇ ਕਈ ਸਾਲ ਬੀਤਣ ਮਗਰੋਂ ਹੁਣ ਗਦਰ 2 ਜਿਹੜੀ ਫਿਲਮ ਹੈ ਉਹ ਰਿਲੀਜ਼ ਕੀਤੀ ਗਈ ਹੈ। 9 ਦਿਨ ਫਿਲਮ ਰਿਲੀਜ਼ ਹੋਈ ਨੂੰ ਹੋਇਆ ਹੈ, ਲੋਕਾਂ ਦੇ ਵੱਲੋਂ ਬੇਹੱਦ ਪਿਆਰ ਫਿਲਮ ਨੂੰ ਦਿੱਤਾ ਗਿਆ। 350 ਕਰੋੜ ਤੱਕ ਦੀ ਕਮਾਈ ਫਿਲਮ ਨੇ 9 ਦਿਨਾਂ ਦੇ ਵਿੱਚ ਕਰ ਲਈ ਹੈ। ਪਰ ਇੱਕ ਪਾਸੇ ਫਿਲਮ ਚੱਲਣ ਦੀ ਖੁਸ਼ੀ ਸੀ ਤੇ ਦੂਸਰੇ ਪਾਸੇ ਸਨੀ ਦਿਓਲ ਨੂੰ ਝਟਕਾ ਲੱਗਾ ਕਿ ਹੁਣ ਉਹਨਾਂ ਦਾ ਜੂਹੂ ਸਥਿਤ ਘਰ ਨਿਲਾਮ ਕਰ ਦਿੱਤਾ ਜਾਏਗਾ। ਨਿਲਾਮੀ ਦਾ ਕਾਰਨ ਕਿ 55 ਕਰੋੜ ਰੁਪਏ ਦਾ ਬੈਂਕ ਤੋਂ ਕਰਜ਼ਾ ਲਿਆ ਸੀ, ਸਮਾਂ ਖਤਮ ਹੋਣ ਦੇ ਬਾਵਜੂਦ ਵੀ ਪੈਸੇ ਵਾਪਸ ਨਾ ਕੀਤੇ ਗਏ ਤੇ ਬੈਂਕ ਹੁਣ ਆਪਣੇ ਪੈਸੇ ਇਸ ਤਰੀਕੇ ਵਸੂਲੇਗਾ ਕਿ ਨਿਲਾਮ ਕੀਤਾ ਜਾਏਗਾ ਜੂਹੂ ਸਥਿਤ ਸਨੀ ਦਿਓਲ ਦਾ ਬੰਗਲਾ ਤੇ ਇਹ ਨਿਲਾਮੀ 25 ਸਤੰਬਰ 2023 ਨੂੰ ਕੀਤੀ ਜਾਏਗੀ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.